ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਗੁਰਲਾਲ ਵੀਰ ਹੁਣਾਂ ਕੋਲ ਆਏ ਹਾਂ। ਤਿੰਨ ਪਸ਼ੂ ਤੁਹਾਨੂੰ ਇੱਥੋਂ ਵਿਖਾਉਣੇ ਆਪਾਂ ਵਿਕਰੀ ਵਾਲੇ। ਇੱਕ ਸੂਈ ਸਵਾਈ ਆ ਤੇ ਦੋ ਤਿਆਰ ਆ। ਸਮਾਂ ਤੇ ਤਰੀਕ ਨੋਟ ਕਰਿਓ। ਸਮਾਂ ਕੁਝ ਦੋ ਕੁ ਵਜੇ ਦਾ ਸੱਜਣੋ, ਤਰੀਕ ਹੈਗੀ ਆ ਅੱਠ ਦਸੰਬਰ ਦੋ ਹਜ਼ਾਰ ਪੰਜੀ। ਬਾਕੀ ਵੀਰ ਹੁਣਾਂ ਨਾਲ ਕਰਦੇ ਆ ਸਾਰੀ ਗੱਲਬਾਤ ਤੇ ਲੈਂਦੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆਪਣੇ ਵਧੀਆ ਵਧੀਆ, ਸ਼ਾਹੀ ਚੜ੍ਹਦੀ ਕਲਾ ਜੀ।
ਹੋਰ ਠੀਕ ਠਾਕ? ਸਿਹਤਾਂ ਕਾਇਮ ਨੇ?
ਵਧੀਆ। Thatha Dairy Farm ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤੇ ਦਈਏ ਹਾਂ ਝੋਟੀ ਜਾਣਕਾਰੀ।
ਹਾਂਜੀ, ਇਹ ਵੀ ਪਲੂਨ ਝੋਟੀ ਚਾਰ ਦੰਦ। ਪਹਿਲਣ।
ਚਾਰ ਚੌਗੀ ਆ ਗਈ ਹਨਾ?
ਹਾਂਜੀ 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 ਹਾਂਜੀ।
ਸੂਆ ਪਹਿਲਾ। ਤੇ ਮਗਰ ਕੀ ਆ ਗਿਆ ਜੋ?
ਮਗਰ ਕੱਟੀ ਆ ਜੀ, ਆ ਵੇਖ ਲਓ, ਕੋਈ ਮਹੀਨੇ ਦੀ ਸਮਝ, ਡੇਢ ਮਹੀਨੇ ਸਮਝ ਲਏ, ਦੋਵੇਂ ਸਮਝ ਲਏ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਆਦਾ?
ਦੁੱਧ ਵੀਰ ਨੌ ਕਿਲੋ, ਆਪਾਂ ਅੱਠ ਕਿਲੋ ਦੀ ਗਰੰਟੀ ਦੇਵਾਂਗੇ।
ਆਪਾਂ ਅੱਠ ਦੇ ਹਿਸਾਬ ਨਾਲ ਦੇਣੀ ਹੈ।
ਹਾਂਜੀ ਹਾਂਜੀ। ਤੇ ਪਰ ਚਵਾਈ ਇੱਕ ਨੰਬਰ ਵੀਰ ਮਿਲਦੀ, ਪਰ ਪਹਾੜੇ ਦੇ ਨਾਲ ਕੀ ਗਜਾਈ ਗਜਾਈ ਪਹਾੜੇ ਤੇ ਹੀ।
ਚਵਾਈ ਜੁਈ? ਹਾਂਜੀ, ਠੀਕ ਹੈ ਜੀ।
ਹਾਂਜੀ, ਮਿਲਦੀ ਪਹਾੜੇ ਤੇ ਆ। ਹਾਂਜੀ ਹਾਂਜੀ।
ਤੇ ਕਰਾਈਏ ਸ਼ਾਹ ਜੀ ਚੈੱਕ, ਇੱਕ ਵਾਰੀ ਖੋਲ ਕੇ ਕਰਾਓ।
ਉਹ ਕੱਟੀ ਨੂੰ ਉੱਦਾਂ ਵੀ ਛੱਡਦੇ ਰਹੇ, ਦੁੱਧ ਪਿਉਂਦੇ ਨਹੀਂ ਰਹੇ, ਉੱਦਾਂ ਛੱਡਦੇ ਰਹੇ ਆ।
ਹਾਂਜੀ ਹਾਂਜੀ,
ਤੈਨੂੰ ਪਤਾ ਦੁੱਧ ਦੁੱਧ ਕਈਆਂ ਹੁੰਦਾ ਹਿਸਾਬ ਦਾ,
ਬਿਲਕੁਲ ਬਿਲਕੁਲ।
ਮਿਲਦੀ ਪਹਾੜੇ ਤੇ ਆ।
ਪਹਾੜੀ ਤੇ ਮਿਲਦੀ ਹੈ ਨਾ।
ਹਾਂਜੀ ਹਾਂਜੀ।
ਉਹ ਸੱਜਣਾ ਥਣ ਭਾਂਡਾ ਚੈੱਕ।
ਹਾਂ, ਨੌ ਵਜੇ ਚੋਈ ਆਪਾਂ ਸਵੇਰੇ।
ਅੱਛਾ, ਨੌ ਵਜੇ।
ਹਾਂ, ਨੌ ਅੱਠ ਨੌ ਵਜੇ ਚੋਈ ਆ।
ਫੇਸ ਵਿਖਾ ਦਿਓ ਇੱਕ ਵਾਰੀ। ਕਰੋ ਸੱਜਣੋ, ਪਿਓਰ ਮੋਹਰਾ ਚ ਆ ਗਈ, ਸਿੰਗੀ ਸੁੰਗੀ ਪੂਰੀ ਗੋਲ ਆ।
ਇਹ ਪਿਓਰ ਮੋਹਰਾ ਦੀ। ਹਾਂਜੀ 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 ਹਾਂਜੀ।
ਫੇਸ ਕੁਆਲਿਟੀ ਚੈੱਕ ਕਰੋ, ਪਤਲੀ ਚਮੜੀ ਚ ਆ ਗਈ ਹਨਾ। ਠੀਕ ਹੈ ਜੀ।
ਨਗੀਨਾ ਹੀ ਆ ਤੇ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਜਾਣਦੇ ਵੀਰ ਜੀ।
ਹੁਣ ਇਹ ਆਈਆਂ ਉੱਪਰ ਆਇਆ ਕਰਦੀਆਂ ਤੇ।
ਅੱਛਾ, ਹਾਂਜੀ ਹਾਂਜੀ। ਆ ਉਹ ਉਹ ਪ੍ਰੋਪਰ ਆ ਮਹਿਸੂਸ ਕਰਦਾ ਪਸ਼ੂ, ਨਵੇਂ ਥਾਂ ਤੇ ਆ ਗਏ ਨਾ।
ਹਾਂਜੀ ਹਾਂਜੀ। ਅਲੱਗ ਅਲੱਗ ਜਗ੍ਹਾ ਤੋਂ ਆਉਂਦਾ ਡੰਗਰ, ਤੁਹਾਨੂੰ ਪਤਾ ਕਰਦਾ।
ਹਾਂਜੀ ਹਾਂਜੀ।
ਆਹ ਗੱਡੀ
ਦੁੱਧ ਵੀਰ ਜੀ ਅੱਠ ਲੀਟਰ
ਵੀਰ ਅੱਠ ਲੀਟਰ ਪੱਕਾ, ਨੌ ਲੀਟਰ ਦੁੱਧ ਆ, ਆਪਾਂ ਅੱਠ ਦੀ ਗਰੰਟੀ ਦੇਵਾਂਗੇ।
ਆਪਾਂ ਅੱਠ ਦੇ ਹਿਸਾਬ ਨਾਲ ਦੇਣੀ ਹੈ।
ਹਾਂਜੀ, ਅੱਠ ਦੇ ਹਿਸਾਬ ਨਾਲ ਦੇਣੀ ਆਪਾਂ।
ਚਵਾਈ ਚੁਈ ਦੀ ਵੀਰ ਜੀ ਇੱਕ ਕੋਈ ਪੂਰ ਛਟਾ ਨਹੀਂ।
ਚਵਾਈ ਵੀਰ ਇੱਕ ਨੰਬਰ ਹੈ, ਕੋਈ ਪੂਰ ਛਟਾਣੀ ਆ। ਹਾਂਜੀ ਹਾਂਜੀ ਹਾਂ, ਜਿਹੜੀ ਗੱਲ ਹੈਗੀ ਆਪਾਂ ਕਮੀ ਹੈਗੀ, ਆਪਾਂ ਦਸ ਦੀ ਪਹਾੜ ਮਿਲਦੀ ਪਹਾੜੇ ਤੇ ਆ ਇਹ।
ਠੀਕ ਹੈ ਸ਼ਾਹ ਜੀ। ਮਿਲਦੀ ਪਹਾੜੇ ਤੇ ਹਨਾ।
ਹਾਂਜੀ, ਭਰਾਈ ਉਹਨਾਂ ਕੱਟੀ ਨੂੰ ਉਹਦਾ ਦੁੱਧ ਪਿਉਂਦੇ ਰਹੇ ਆ ਤੇ ਸਾਰਾ ਚੋ ਲੈਂਦੇ ਰਹੇ ਆ, ਤੇ ਉਹਨਾਂ ਪਹਾੜੇ ਭਾਵੇਂ ਆਟਾ ਮੁੱਠ ਪਾ ਕੇ ਕੋਈ ਬਹਿ ਜੇ, ਉਸੇ ਵੇਲੇ ਕੋਈ ਲਾਤ ਨਹੀਂ ਲਾਉਂਦੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਮੁੱਲ ਸ਼ਾਹ ਜੀ ਫਿਰ ਕੀ ਕਰਦੇ ਆਪਾਂ?
ਉਹ ਜਿੱਦਾਂ ਹੀ ਝੋਟੀ ਭਾਵੇਂ ਪਚਾਸੀ ਹਜ਼ਾਰ ਰੁਪਇਆ ਕਰ ਲਈਏ
ਹਾਂਜੀ,
ਆਪਾਂ ਵੀਰ, ਅੱਸੀ ਹਜ਼ਾਰ ਦੇ ਦਈਏ।
ਠੀਕ ਕਰ ਦਈਏ ਥੋੜਾ ਜਿਹਾ।
ਮਾਨ ਤਾਨ ਕਰੀਏ ਭਰਾਵਾਂ ਦਾ।
ਆਪਾਂ ਪਝੱਤਰ ਹਜ਼ਾਰ ਰੁਪਏ ਜੇ ਦੇ ਦਾਂਗੇ ਝੋਟੀ, ਠੀਕ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਚਾ ਪਹੁੰਚ ਕਰਦਾ ਜੀ, ਸੌ ਕਿਲੋਮੀਟਰ ਪਹੁੰਚ ਕਰਦਾ ਜੀ।
ਵਿੱਚੇ ਪਹੁੰਚ ਸੌ ਕਿਲੋਮੀਟਰ ਪਹੁੰਚ।
ਹਾਂਜੀ ਹਾਂਜੀ ਹਾਂਜੀ, ਇਹ ਪਹਾੜੀ ਤੇ ਮਿਲਦੀ ਤਾਂ ਕਰਕੇ, ਨਹੀਂ ਤੇ ਅੱਸੀ ਪਚਾਸੀ ਹਜ਼ਾਰ ਦੀ ਝੋਟੀ ਸੀ ਇਹ।
ਠੀਕ ਹੈ ਸ਼ਾਹ ਜੀ। ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ
ਅੱਗੇ ਦੇ ਦਈਏ। ਨੀਲੀ ਆ ਗਈ ਵੀਰ ਜੀ।
ਹਾਂਜੀ, ਨੀਲੀ ਰਾਵੀ ਦੀ, ਪਿਓਰ ਨੀਲੀ ਦੀ।
ਨੀਲੀ ਚ ਆ ਗਈ। ਸੂਆ ਕਿੰਨਵਾਂ ਜੋ?
ਤੀਜਾ ਸੂਆ ਵੀਰ, ਹਾਲੇ ਲੜਾ ਲੜਾ ਕਰਦੀਆਂ ਇਹਨੇ ਵੀਰ, ਹਲੇ ਪੰਦਰਾਂ ਵੀਹ ਦਿਨ ਲਾਏ ਨੇ ਹਲੇ।
ਹਾਂਜੀ, ਪੰਦਰਾਂ ਵੀਹ ਦਿਨ ਲੈ ਜਾਓ ਹਨਾ, ਹਜੇ ਢਿੱਲਾਂ ਢੁੱਲਾਂ ਵੀ ਇਹਨੇ ਕਵਰ ਕਰਨੀ ਹੈ।
ਹਾਂ ਹਾਂਜੀ, ਤੇਰਾਂ ਚੌਦਾਂ ਲੀਟਰ ਵਾਲੀ ਆ।
ਹਾਂਜੀ ਹਾਂਜੀ, ਵੱਡੀ ਹੈ ਪੂਰੀ ਹੈ।
ਹਾਂਜੀ ਹਾਂਜੀ, ਵੱਡੀ ਕੱਦ ਕਾਠੀ ਵਾਲੀ ਆ ਤੇ।
ਕੱਦ ਕਾਠ ਸੋਹਣਾ ਬਣਿਆ।
ਹਾਂਜੀ,
ਕਰਾਈਏ ਚੈੱਕ ਭਰਾਵਾਂ ਨੂੰ ਖੋਲ ਕੇ।
ਵੱਡੀ ਮੱਝ ਆ, ਇਹ ਨਹੀਂ ਕੋਈ ਨਿੱਕੀ ਸਮਝੇ, ਪੂਰੀ ਵੱਡੀ ਮੱਝ ਆ।
ਹਾਂਜੀ ਹਾਂਜੀ, ਉਹ ਫੁੱਲ ਵਜਨਦਾਰ ਆ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ, ਪਿਓਰ ਨੀਲੀ ਵੇਖੋ।
ਪਿਓਰ ਨੀਲੀ ਚ ਆ ਗਈ ਹਨਾ।
ਹਾਂਜੀ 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 ਹਾਂਜੀ
ਦਿਨ ਫਿਰ ਵੀਹ ਲੈ ਜੂਗੇ ਵੱਧ ਵੀਰ ਜੀ?
ਹਾਂਜੀ ਵੀ ਅਠਾਰਾਂ ਵੀਹ ਦਿਨ ਲਾਏ ਨੇ ਵੀਰ ਐਵੇਂ।
ਅਠਾਰਾਂ ਵੀਹ ਦਿਨ।
ਹਾਂਜੀ ਹਾਂਜੀ,
ਮਾੜਾ ਜਿਹਾ ਗੇੜਾ ਕਢਾ ਦਿਓ ਹਾਂ ਲੰਮਾ ਥੋੜਾ ਜਿਹਾ।
ਹਾਲੇ ਖੁੱਲਣਾ ਵੀਰ ਇਹਨੇ
ਹਾਂਜੀ ਹਾਂਜੀ ਵੀਰ ਜੀ, ਪਿਛਲੇ ਸੂਏ ਦਾ ਫਿਰ ਰਿਕਾਰਡ ਰਿਕੂਡ ਕੀ?
ਵੀਰ, ਤੇਰਾਂ ਚੌਦਾਂ ਲੀਟਰ ਦਾ ਰਿਕਾਰਡ ਆ ਪਹਿਲੇ।
ਤੇਰਾਂ ਚੌਦਾਂ ਲੀਟਰ ਦਾ।
ਹਾਂਜੀ, ਤੀਜੇ ਸੂਏ ਹਰਕੀ ਪਿਓਰ ਤੀਜੇ ਸੂਏ।
ਤੀਜੇ ਸੂਏ ਆ ਗਈ ਹਨਾ।
ਹਾਂਜੀ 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 ਹਾਂਜੀ, ਹਾਂ, ਥਣ ਭਾਂਡੇ ਵੀਰ ਐ ਪੂਰਾ ਜੱਡਾ ਖੋਲ ਹੁੰਦੀ ਆ ਇਹਦੇ।
ਦਿਨ ਲੈਂਦੀ ਵੀਹ ਕੁ। ਤੇ ਥਣ ਭਾਂਡੇ ਦੀ ਕਿਵੇਂ ਜੋ? ਹਾਂਜੀ ਹਾਂਜੀ,
ਹਾਂਜੀ, ਬਾਕੀ ਟਿੱਪਣ ਟੁੱਪਣ ਐ ਵਧੀਆ, ਕੋਈ ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਫੁੱਲ ਗਰੰਟੀ ਨਾ ਭਾਰ ਪਿੱਛੇ ਦੀ ਕੋਈ।
ਹਾਂਜੀ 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 ਹਾਂਜੀ, ਕੋਈ ਭਾਰ ਪਿੱਛਾ ਨਹੀਂ ਹੈ।
ਹਾਂਜੀ ਹਾਂਜੀ, ਚਵਾਈ ਚਵੂਈ ਉਹਨਾਂ ਇੱਕ ਨੰਬਰ ਹੀ ਦੱਸੀ।
ਹਾਂਜੀ ਹਾਂਜੀ ਹਾਂਜੀ, ਚਵਾਈ ਇੱਕ ਨੰਬਰ ਆ, ਆਪਾਂ ਟਿੱਪੀ ਪੂਰੀ ਇੱਕ ਨੰਬਰ ਆ, ਪੋਲੀ ਟਿੱਪਣ ਜੋ।
ਠੀਕ ਹੈ ਸ਼ਾਹ ਜੀ, ਓਕੇ ਓਕੇ। ਮੁੱਲ ਸ਼ਾਹ ਜੀ ਫਿਰ ਆਪਾਂ ਕੀ ਕਰਦੇ ਹਾਂ?
ਮੁੱਲ ਜੇ ਵੀਰ ਸੂਈ ਹੁੰਦੀ ਤੇ ਫਿਰ ਭਾਵੇਂ ਲੱਖ ਹੀ ਕਰ ਲੈਂਦੇ, ਤੇ ਨੱਬੇ ਹਜ਼ਾਰ ਰੁਪਇਆ ਮੁੱਲ ਕਰਦੇ ਆਪਾਂ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਆਪਾਂ ਛੋਟ ਛੱਪਾ ਲਾਸਟ ਕਿੰਨੇ ਦੀ ਦੇ ਦੇਣੀ ਆ?
ਪਚਾਸੀ ਹਜ਼ਾਰ ਦੀ ਦੇ ਦਈਏ, ਬਿਆਸੀ ਹਜ਼ਾਰ ਦੀ ਦੇ ਦਿੰਦੇ ਹਾਂ ਨਾ ਵੀਰ।
ਠੀਕ ਹੈ ਸ਼ਾਹ ਜੀ।
ਹਾਂਜੀ,
ਪਹੁੰਚ ਕੇ
ਜਾਂ ਪਹੁੰਚ ਕਰਦਾ ਸੌ ਕਿਲੋਮੀਟਰ, ਬਿਆਸੀ ਹਜ਼ਾਰ 'ਚ ਪਹੁੰਚ ਕਰ।
ਸੌ ਕਿਲੋਮੀਟਰ ਪਹੁੰਚ ਹਨਾ ਬਿਆਸੀ ਹਜ਼ਾਰ ਦੇ ਵਿੱਚ।
ਹਾਂਜੀ, ਬਿਆਸੀ ਹਜ਼ਾਰ 'ਚ ਪਹੁੰਚ ਕਰਦਾ ਸੌ ਕਿਲੋਮੀਟਰ।
ਠੀਕ ਹੈ ਸ਼ਾਹ ਜੀ, ਓਕੇ।
ਹਾਂਜੀ ਹਾਂਜੀ,
ਅੱਗੇ ਆ ਗਈ ਜੀ।
ਇਹ ਮੋਹਰਾ ਦੀ, ਪਿਓਰ ਮੋਹਰਾ ਦੀ।
ਸੂਆ ਕਿੰਨਵਾਂ ਜੋ?
ਇਹ ਸੂਆ ਵੀਰ ਦੂਜਾ, ਤੀਜਾ ਮੰਨ ਲਏ, ਘਰ ਵਾਲੇ ਦੂਜਾ ਆਂਦੇ ਆ, ਪਰ ਆਪਾਂ ਤੀਜਾ ਮੰਨ ਲਏ, ਤੀਜਾ ਮੰਨ ਲਏ।
ਦੂਜਾ ਸੂਆ। ਹਾਂਜੀ, ਤੀਜਾ ਮੰਨ ਲੈ, ਦੂਜਾ ਮੰਨ ਲੈ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਵੀ ਚਾਰ ਪੰਜ ਦਾ ਹਫ਼ਤਾ ਲੈ ਜੂਗੀ।
ਹਫਤਾ ਲੈ ਜੂ।
ਹਾਂਜੀ ਹਾਂਜੀ, ਚਾਰੂ ਚੂਰੂ ਵੇਖੋ ਗੱਡੀ ਵੇ।
ਠੀਕ ਹੈ ਜੀ। ਹਾਂਜੀ ਹਾਂਜੀ, ਕਰਾਈਏ ਚੈੱਕ ਭਰਾਵਾਂ ਨੂੰ ਖੋਲ ਕੇ ਕਰੀ।
ਹਾਂਜੀ, ਆਇਆ ਆਇਆ ਆਇਆ।
ਕਰੋ ਸੱਜਣੋ ਥਣ ਭਾਂਡਾ ਚੈੱਕ ਹੈ, ਨੋਕ ਵਾਲੇ ਥਣ ਆ ਗਏ ਆ।
ਹਾਂਜੀ,
ਪ੍ਰੋਪਰ ਆਪਦੀ ਜਗ੍ਹਾ ਤੇ ਹੈਗੇ, ਕੋਈ ਸ਼ੱਕ ਵਾਲੀ ਗੱਲ ਨਹੀਂ ਗੀ। ਫੇਸ ਕੁਆਲਿਟੀ ਕਰਾ ਦਈਏ ਭਰਾਵਾਂ ਨੂੰ ਚੈੱਕ ਹੈ।
ਐ ਪਿਓਰ ਮੋਹਰਾ ਜਿਆਦੇ।
ਪਿਓਰ ਮੋਹਰਾ ਜਾ ਗਈ ਹਨਾ, ਜੈਡ ਬਲੈਕ ਕੇ
ਹਾਂਜੀ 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 ਹਾਂਜੀ। ਆ ਪੂਛ ਮਾੜੀ ਵਾਈਟ।
ਪੂਛ ਹੈ ਨਾ ਥੋੜੀ ਜਿਹੀ ਹੈਗੀ ਆ।
ਹਾਂਜੀ ਹਾਂਜੀ, ਪੂਛ ਪੂਛੋਂ ਚਲ ਗਈ ਆ।
ਠੀਕ ਹੈ ਜੀ।
ਹਾਂਜੀ, ਗਿਆਰਾਂ ਬਾਰਾਂ ਲੀਟਰ ਵੀਰ ਦੁੱਧ ਭਰੀ ਜਾਣਾ ਇਹਨੇ।
ਅੱਛਾ, ਪਿਛਲੇ ਸੂਏ ਦਾ।
ਹਾਂਜੀ ਹਾਂਜੀ, ਗਿਆਰਾਂ ਬਾਰਾਂ ਲੀਟਰ ਆ ਕੇ ਭਰੂਗੀ, ਬਾਰਾਂ ਤੇਰਾਂ ਲੀਟਰ ਭਰੂਗੀ, ਬਾਕੀ ਸੇਵਾ ਦੇ ਵੀਰ ਦਾ।
ਬਾਕੀ ਸੇਵਾ ਤੇ ਵੀਰ ਜੀ ਹਨਾ ਪਾਏ ਦਾ ਹੁੰਦਾ।
ਹਾਂਜੀ ਹਾਂਜੀ
ਦਿਨ ਵੀਰ ਜੀ ਫਿਰ ਲੈ ਜੂ ਹਫਤਾ ਕੇ ਦਸ ਦਿਨ?
ਹਾਂਜੀ, ਹਫਤਾ ਲੈ ਜਾਣਾ ਵੀਰ।
ਹਫਤਾ ਦਸ ਦਿਨ ਲੈ ਜੂ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਵਾਈ ਚੁਈ ਦੀ ਕਿਸ ਤਰ੍ਹਾਂ ਜੋ
ਬਾਕੀ ਠੰਡੀ ਸੀ ਕੋਈ ਗੱਲ ਨਹੀਂ। ਚਵਾਈ ਵੀਰ ਇੱਕ ਨੰਬਰ ਹੈ ਪੂਰੀ, ਟਿੱਪਣ ਟੁੱਪੀ ਆਪਾਂ ਵਧੀਆ, ਥਾਂ ਥੂੰ ਸਾਰੇ ਬਰਾਬਰ ਹੈ, ਕੋਈ ਚੱਕਰ ਨਹੀਂ।
ਉਹ ਕੋਈ ਭਾਰ ਪਿੱਛੇ ਦੀ?
ਐ ਵੀਰ ਗਰੰਟੀ ਹੋਈ ਫੁੱਲ।
ਠੀਕ ਹੈ ਸ਼ਾਹ ਜੀ।
ਹਾਂਜੀ
ਤੀਜੇ ਸੂਏ ਨਾ ਇਹਨੇ?
ਹਾਂਜੀ, ਤੀਜੇ ਸੂਏ ਸੂਣਾ ਇਹਨੇ। ਘਰ ਵਾਲੇ ਦੂਜਿਆਂ ਦੇ ਆਪਾਂ ਚੱਲ ਤੀਜੇ ਕਰ ਮੰਨ ਲੈਂਦੇ।
ਠੀਕ ਹੈ ਜੀ। ਚਲੋ ਆਪਾਂ ਤੀਜੇ ਕੋਈ ਮੰਨ ਲਏ ਹਨਾ, ਜੋ ਵੇਖਣ ਵਾਲੇ ਭਰਾ ਸਾਰੇ ਸਿਆਣੇ ਹੀ ਹੁੰਦੇ ਆ।
ਹਾਂਜੀ ਹਾਂਜੀ, ਕੋਈ ਦੂਜੇ ਮੰਨੇ, ਕੋਈ ਤੀਜੇ ਮੰਨ ਲਏ। ਹਾਂਜੀ ਹਾਂਜੀ ਹਾਂਜੀ। ਜਿਹਨੇ ਵੀਰ ਨੇ ਪੈਸੇ, ਜਿਹਨੇ ਭਰਾ ਨੇ ਪੈਸੇ ਖਰਚੇ, ਸਮਝ ਗਿਆ ਆਪਦਾ, ਸਮਝ ਲਾ ਗਿਆ ਤਸੱਲੀ ਕਰਕੇ।
ਬਿਲਕੁਲ ਬਿਲਕੁਲ, ਬਾਕੀ ਆਪਦੀ ਤਸੱਲੀ ਕਰਕੇ ਹਨਾ, ਜੇ ਕੋਈ ਵਿਜ਼ਿਟ ਕਰ ਸਕਦਾ ਤਾਂ।
ਹਾਂਜੀ ਹਾਂਜੀ। ਹੁਣ ਆਪਾਂ ਵੀ ਲਾਏ, ਆਪਾਂ ਵੀ ਆਪਣੀ ਤਸੱਲੀ ਕੀਤੀ ਆ।
ਹਾਂਜੀ ਹਾਂਜੀ, ਜੇ ਕੋਈ ਵਿਜ਼ਿਟ ਕਰ ਸਕਦਾ ਉਹ ਵਿਜ਼ਿਟ ਕਰੇ ਹਨਾ।
ਹਾਂਜੀ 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 ਹਾਂਜੀ
ਜਿਹੜਾ ਕੋਈ ਆਨਲਾਈਨ ਵਾਲਾ ਤੇ ਉਹ ਆਨਲਾਈਨ ਆਪਦੀ ਪੂਰੀ ਤਸੱਲੀ ਕਰਕੇ।
ਹਾਂਜੀ ਹਾਂਜੀ।
ਤੇ ਵੀਰ ਜੀ ਮੁੱਲ?
ਮੁੱਲ ਵੀਰ ਇਹਦਾ ਨੱਬੇ ਹਜ਼ਾਰ,
ਯੈਸ ਨੋ
ਪਚਾਸੀ ਹਜ਼ਾਰ ਰੁਪਏ ਦੇ ਦਾਂਗੇ, ਪਚਾਸੀ ਦੇ ਦਾਂਗੇ ਵੀਰ।
ਹੈ? ਇਹ ਪਹੁੰਚ ਵਿੱਚ ਹੀ ਗਏ
ਬਿਆਸੀ ਹਜ਼ਾਰ 'ਚ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ, ਬਿਆਸੀ ਹਜ਼ਾਰ ਸੌ ਕਿਲੋਮੀਟਰ ਪਹੁੰਚ।
ਬਿਆਸੀ ਹਜ਼ਾਰ ਦੇ ਵਿੱਚ ਸੌ ਕਿਲੋ। ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ।
ਤੇ ਇੱਕ ਦੀ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਈਏ।
ਐਡਰੈਸ ਵੀ ਪਿੰਡ ਆਪਣਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨੰਬਰ ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ।
ਹਾਂਜੀ, ਠੀਕ ਹੈ ਜੀ। ਜਿਹੜੇ ਵੀ ਸੱਜਣ ਨੇ ਆਉਣਾ ਵੀਰ ਨਾਲ ਕੰਟੈਕਟ ਕਰਕੇ ਹਨਾ, ਥੋੜ੍ਹਾ ਜਿਹਾ ਬਾਹਰ ਅੰਦਰ ਰਹਿੰਦੇ ਆ, ਬਾਕੀ ਕੰਟੈਕਟ ਕਰਕੇ ਜ਼ਰੂਰ ਵਿਜ਼ਿਟ ਕਰਿਓ ਜਿਹੜਾ ਵਿਜ਼ਿਟ ਕਰ ਸਕਦਾ।
ਹਾਂਜੀ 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 ਹਾਂਜੀ
ਜੇ ਕੋਈ ਆਨਲਾਈਨ ਵਾਲਾ ਸਮਝੇਗਾ ਤਾਂ ਉਹ ਵੀ ਆਪਦੀ ਤਸੱਲੀ ਕਰ ਲੇ ਹਨਾ। ਬਾਕੀ ਠੀਕ ਹੈ ਵੀਰ ਜੀ, ਧੰਨਵਾਦ ਬਹੁਤ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।